ਪੰਜਾਬੀ ਕਲਾਕਾਰ Shubh ਦਾ ਪਿਆ ਵੱਡਾ ਪੰਗਾ, ਵਿਰਾਟ ਕੋਹਲੀ ਨੇ ਕਰ ਦਿੱਤਾ reply. ਪਹਿਲਾਂ Shubh ਨੇ ਆਪਣੇ ਗੀਤ ਦੇ ਵਿੱਚ ਵਿਰਾਟ ਕੋਹਲੀ ਨੂੰ ਕੀਤਾ ਸੀ ਵੱਡਾ reply. ਸਿੱਧੂ ਮੂਸੇਵਾਲੇ ਦੇ ਰਾਹਾਂ ਤੇ ਤੁਰ ਪਿਆ ਸਿੰਗਰ Shubh. ਇੰਸਟਾਗ੍ਰਾਮ ਦੇ ਉੱਪਰ ਵਿਰਾਟ ਕੋਹਲੀ ਨੇ Shubh ਨੂੰ ਕੀਤਾ ਮੈਸੇਜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਤੁਸੀਂ ਜਾਣਦੇ ਹੋ ਬਾਈ ਸਿੱਧੂ ਮੂਸੇਵਾਲੇ ਦਾ ਕੈਰੀਅਰ ਚਾਹੇ ਛੋਟਾ ਰਿਹਾ ਹੋਵੇ, ਪਰ ਜਿੰਨਾ ਵੀ ਰਿਹਾ ਸ਼ਾਨਦਾਰ ਰਿਹਾ। ਇਸ ਕੈਰੀਅਰ ਦੇ ਵਿੱਚ ਆਪਾਂ ਨੇ ਦੇਖਿਆ ਕਿ ਸਿੱਧੂ ਮੂਸੇਵਾਲਾ ਕਦੇ ਵੀ ਕਿਸੇ ਤੋਂ ਨਹੀਂ ਦਬਿਆ, ਚਾਹੇ ਕੋਈ ਰਾਜਨੇਤਾ ਹੋਵੇ, ਅਭਿਨੇਤਾ ਹੋਵੇ, ਚਾਹੇ ਕੋਈ ਕਲਾਕਾਰ ਹੋਵੇ। ਸਿੱਧੂ ਮੂਸੇਵਾਲੇ ਨੇ ਹਰ ਇੱਕ ਨੂੰ ਬਣਦਾ reply ਦਿੱਤਾ। ਅਗਰ ਕਿਸੇ ਨੇ ਪਹਿਲ ਕਰੀ ਹੈ ਤਾਂ ਪਿੱਛੇ ਸਿੱਧੂ ਮੂਸੇਵਾਲਾ ਵੀ ਨਹੀਂ ਹਟਿਆ ਸੀ। ਬਹੁਤ ਘੱਟ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜੇ ਦਬਦੇ ਨਾ ਹੋਣ। ਪਰ ਦੋਸਤੋ, ਹੁਣ ਇੱਕ ਹੋਰ ਨਵਾਂ ਮੁੰਡਾ Shubh ਜੋ ਕਿ ਚਰਚਾ ਦੇ ਵਿੱਚ ਹੈ। ਦੋਸਤੋ, Shubh ਦੀ ਜਿਹੜੀ ਕਲਮ ਹੈ, ਲੋਕਾਂ ਦਾ ਕਹਿਣਾ ਕਿ ਥੋੜੀ ਥੋੜੀ ਝਲਕ ਵਿੱਚੋਂ ਬਾਈ ਸਿੱਧੂ ਮੂਸੇਵਾਲੇ ਦੀ ਪੈਂਦੀ ਹੈ। ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਬਾਈ ਤੱਤਾ ਲਿਖਦਾ ਸੀ, ਉਸੇ ਤਰ੍ਹਾਂ ਇਹ ਕਲਾਕਾਰ ਵੀ ਤੱਤਾ ਲਿਖਦਾ ਹੈ, ਗਰਮ ਲਿਖਦਾ ਅਤੇ reply ਵੀ ਉਸੇ ਤਰ੍ਹਾਂ ਕਰਦਾ ਜਿਸ ਤਰ੍ਹਾਂ ਬਾਈ ਸਿੱਧੂ ਮੂਸੇਵਾਲਾ ਆਪਣੇ ਗੀਤਾਂ ਦੇ ਵਿੱਚ ਕਰਿਆ ਕਰਦਾ ਸੀ। ਪਿੱਛੇ ਜੇ ਤੁਹਾਨੂੰ ਯਾਦ ਹੋਵੇਗਾ, Shubh ਦਾ ਇੱਕ ਪੰਗਾ ਪਿਆ ਸੀ ਜਿਸ ਕਰਕੇ ਉਸ ਦਾ ਇੰਡੀਆ ਟੂਰ ਵੀ ਕੈਂਸਲ ਹੋ ਗਿਆ ਸੀ। ਅਤੇ ਦੋਸਤੋ, ਇਹ ਟੂਰ ਕੈਂਸਲ ਹੋਣ ਤੋਂ ਬਾਅਦ ਵੱਡਾ ਵਿਵਾਦ ਭਖਦਾ ਦੇਖ ਕਈ ਬੰਦੇ Shubh ਤੋਂ ਪੈਰ ਪਿੱਛੇ ਖਿੱਚ ਗਏ ਸੀ ਅਤੇ ਕਈਆਂ ਨੇ Shubh ਨੂੰ ਅਨਫੋਲੋ ਵੀ ਕਰ ਦਿੱਤਾ ਸੀ। ਉਹਨਾਂ ਦੇ ਵਿੱਚ ਇੱਕ ਨਾਮ ਸੀ ਭਾਰਤੀ ਕ੍ਰਿਕਟਰ ਵਿਰਾਟ ਕੋਹਲੀ ਦਾ। ਵਿਰਾਟ ਕੋਹਲੀ ਨੇ ਵੀ Shubh ਨੂੰ ਅਨਫੋਲੋ ਕਰ ਦਿੱਤਾ ਸੀ ਅਤੇ ਇਹ ਅਨਫੋਲੋ ਦੀ ਚਰਚਾ ਵੀ ਛਿੜੀ ਸੀ। ਅਤੇ ਹੁਣ Shubh ਦੀ ਨਵੀਂ ਈਪੀ ਆਈ ਹੈ। ਇਸ ਈਪੀ ਦੇ ਵਿੱਚ ਕੁਝ ਲਾਈਨਾਂ ਨੇ, ਲੋਕਾਂ ਦਾ ਕਹਿਣਾ ਹੈ ਕਿ ਇਹ ਲਾਈਨਾਂ Shubh ਨੇ ਵਿਰਾਟ ਕੋਹਲੀ ਵਾਸਤੇ ਲਿਖੀਆਂ ਨੇ, ਜਿਸ ਦੇ ਵਿੱਚ Shubh ਨੇ ਲਿਖਿਆ ਹੈ ਕਿ ਸਾਡਾ ਮਾੜਾ ਸਮਾਂ ਦੇਖ ਕੇ ਕੁਝ ਸਾਡਾ ਸਾਥ ਛੱਡ ਗਏ ਸੀ। ਇਹ ਲਾਈਨਾਂ ਵਿਰਾਟ ਕੋਹਲੀ ਦੇ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ ਨੇ। ਅਤੇ ਦੋਸਤੋ, ਹੁਣ ਇੱਕ ਚੈਟ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਇੰਸਟਾਗ੍ਰਾਮ ਚੈਟ ਹੈ। ਇਸ ਚੈਟ ਦੇ ਵਿੱਚ ਸੁਣਾਈ ਦਿੰਦਾ ਹੈ ਕਿ ਵਿਰਾਟ ਕੋਹਲੀ ਨੇ Shubh ਨੂੰ ਮੈਸੇਜ ਕਰਿਆ ਅਤੇ ਉਸ ਨੇ ਕਿਹਾ ਕਿ ਤੁਸੀਂ ਕਿਉਂ ਆਖਰ ਇੱਕ ਕੰਟਰੋਵਰਸੀ ਖੜੀ ਕਰ ਰਹੇ ਹੋ। ਹੋਰ ਵੀ ਬਹੁਤ ਗੱਲਾਂ ਨੇ ਜੋ ਕਿ ਵਿਰਾਟ ਕੋਹਲੀ ਨੇ Shubh ਨੂੰ ਇਸ ਇੰਸਟਾਗ੍ਰਾਮ ਚੈਟ ਦੇ ਵਿੱਚ ਕਹੀਆਂ ਨੇ। ਪਹਿਲਾਂ ਆਪਾਂ ਇਹ ਇੰਸਟਾਗ੍ਰਾਮ ਚੈਟ ਹੈ ਜਿਹੜੀ ਵਾਇਰਲ ਹੋ ਰਹੀ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
Hey Shubh, do you remember जो पास्ट में हुआ तुम्हें इनिशियल डेज में मोर देन एनीवन सपोर्ट किया था? I did not expect this from you.
Shubh ਨੇ ਵੀ ਇੱਥੇ reply ਕੀਤਾ ਵਿਰਾਟ ਕੋਹਲੀ ਨੂੰ। Shubh ਨੇ ਕਿਹਾ ਕਿ ਇਹ ਸ਼ਾਟ, ਇਹ ਲਾਈਨਾਂ ਮੈਂ ਆਪਣੇ ਗੀਤ ਦੇ ਵਿੱਚ ਕਿਸੇ ਹੋਰ ਕਰਕੇ ਵਰਤੀਆਂ ਸੀ, ਤੁਹਾਡੇ ਕਰਕੇ ਨਹੀਂ, ਅਤੇ ਇਹ ਹਿਪ ਹੌਪ ਹੈ, ਇੱਥੇ ਬਹੁਤ ਕੁਝ ਚੱਲਦਾ ਹੈ। ਇਸ ਤੋਂ ਬਾਅਦ ਵਿਰਾਟ ਕੋਹਲੀ ਦਾ ਇੱਕ ਹੋਰ ਵਾਇਸ ਨੋਟ ਆਉਂਦਾ Shubh ਨੂੰ।
By the way, I know it's hip hop, but इसे अपने तक ही रखना चाहिए था यार। कंट्रोवर्सी क्यों क्रिएट कर दी? You know all drama on social media in our country.
ਇਸ ਵਾਇਸ ਨੋਟ ਦੇ ਜਵਾਬ ਵਿੱਚ ਇੱਕ ਵਾਰ ਫੇਰ ਤੋਂ Shubh reply ਕਰਦਾ। Shubh ਕਹਿੰਦਾ ਹੈ ਕਿ ਲੋਕਾਂ ਨੂੰ ਪੂਰੇ ਮੈਟਰ ਦਾ ਪਤਾ ਨਹੀਂ ਹੁੰਦਾ ਅਤੇ Shubh ਨੇ ਨਾਲ ਹੀ ਕਿਹਾ ਕਿ ਆਪਣੇ ਵੱਲੋਂ ਹੋਰ ਕੋਈ ਵੀ ਗੱਲਬਾਤ ਨਹੀਂ ਹੈ, ਯਾਨੀ ਕਿ ਕੋਈ ਵੀ ਗੁੱਸਾ ਗਿਲਾ ਨਹੀਂ ਹੈ। ਇਸ ਤੋਂ ਬਾਅਦ ਵਿਰਾਟ ਕੋਹਲੀ ਦਾ ਇੱਕ ਹੋਰ ਵਾਇਸ ਨੋਟ ਆਉਂਦਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਓਕੇ, ਠੀਕ ਹੈ।
It's okay. Avoid this next time, bro.
ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਇਹ ਜਿਹੜੀ ਚੈਟ ਹੈ ਅਸਲੀ ਹੈ ਜਾਂ ਨਕਲੀ ਹੈ, ਇਸ ਬਾਰੇ ਕਨਫਰਮ ਨਹੀਂ ਹੋ ਪਾਇਆ, ਕਿਉਂਕਿ ਨਾ ਤਾਂ Shubh ਅਤੇ ਨਾ ਕੋਈ ਵਿਰਾਟ ਕੋਹਲੀ ਨੇ ਸੋਸ਼ਲ ਮੀਡੀਆ ਦੇ ਉੱਪਰ ਐਸਾ ਕੁਝ ਲਿਖਿਆ, ਪਰ ਚੈਟ ਹੈ ਜੋ ਕਿ ਵਾਇਰਲ ਹੈ। ਅਗਰ ਕਿਸੇ ਨੇ ਇਹ ਨਕਲੀ ਤਿਆਰ ਕੀਤੀ ਹੈ ਤਾਂ ਇਹ ਬਿਲਕੁਲ ਅਸਲੀ ਵਾਂਗ ਤਿਆਰ ਕੀਤੀ ਹੈ, ਇਸ ਦਾ ਬਿਲਕੁਲ ਵੀ ਪਤਾ ਨਹੀਂ ਚੱਲਦਾ। ਅਗਰ ਇਹ ਅਸਲੀ ਹੈ ਚੈਟ ਤਾਂ ਤੁਹਾਡੇ ਸਾਹਮਣੇ ਹੈ ਕੀ ਗੱਲਬਾਤ ਹੋਈ Shubh ਅਤੇ ਵਿਰਾਟ ਕੋਹਲੀ ਦੀ, ਫੈਸਲਾ ਤੁਸੀਂ ਕਰ ਸਕਦੇ ਹੋ। ਦੋਸਤੋ, ਤੁਸੀਂ ਇਸ ਪੂਰੇ ਵਿਵਾਦ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ, ਰੱਬ ਰਾਖਾ।